ਇੱਕ ਹੋਰ ਵੱਡੀ ਖਬਰ ਦਾ ਰੁਖ ਕਰ ਰਹੇ ਹਾਂ। ਉੱਨੀ ਸੌ ਤਰਾਨਵੇਂ ਦੇ ਵਿੱਚ ਫੇਕ Encounter ਦੇ ਮਾਮਲੇ ਵਿੱਚ ਮੁਲਜ਼ਮਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਮੁਹਾਲੀ ਕੋਰਟ ਦੇ ਵੱਲੋਂ ਇਹ ਵੱਡਾ ਅਹਿਮ ਫੈਸਲਾ ਸੁਣਾਇਆ ਗਿਆ ਹੈ। ਇਸ ਮਾਮਲੇ ਦੇ ਵਿੱਚ ਪੰਜ ਤਤਕਾਲੀ ਪੁਲਿਸ ਅਫਸਰਾਂ ਨੂੰ ਸਜ਼ਾ ਸੁਣਾਈ ਗਈ ਹੈ। ਤਤਕਾਲੀ ਐਸਐਸਪੀ ਤੇ ਡੀਐਸਪੀ ਸਣੇ ਤਿੰਨ ਰਿਟਾਇਰਡ ਇੰਸਪੈਕਟਰਾਂ ਨੂੰ ਸਜ਼ਾ ਸੁਣਾਈ ਗਈ ਹੈ। ਰਿਟਾਇਰਡ ਐਸਐਸਪੀ ਭੁਪਿੰਦਰਜੀਤ ਸਿੰਘ ਨੂੰ ਪਹਿਲਾਂ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਹੁਣ ਸਜ਼ਾ ਦਾ ਐਲਾਨ ਕੀਤਾ ਗਿਆ। ਇਸ ਤੋਂ ਬਿਨਾਂ ਰਿਟਾਇਰਡ ਇੰਸਪੈਕਟਰ ਸੂਬਾ ਸਿੰਘ ਤੇ ਰਿਟਾਇਰਡ ਡੀਐਸਪੀ ਨੂੰ ਵੀ ਸਜ਼ਾ ਮਿਲੀ ਹੈ। ਉੱਨੀ ਸੌ ਤਰਾਨਵੇਂ ਦਾ ਇਹ ਮਾਮਲਾ, Tarn Taran ਦੇ ਵਿੱਚ Encounter ਹੋਇਆ ਤੇ ਹੁਣ ਤੇਤੀ ਸਾਲ ਬਾਅਦ ਇਸ ਦਾ ਫੈਸਲਾ ਮੁਹਾਲੀ ਕੋਰਟ ਦੇ ਵੱਲੋਂ ਕੀਤਾ ਗਿਆ ਹੈ ਤੇ ਹਾਲਾਂਕਿ ਦੋਸ਼ੀ ਕਰਾਰ ਦਿੱਤਾ ਗਿਆ ਸੀ ਤੇ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਪੰਜ ਦੋਸ਼ੀਆਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। Fake Encounter ਖਾੜਕੂਵਾਦ ਵੇਲੇ ਦਾ ਇਹ ਮਾਮਲਾ, ਉੱਨੀ ਸੌ ਬਾਨਵੇਂ ਤਰਾਨਵੇਂ ਦੇ ਦਾ ਇਹ ਮਾਮਲਾ, ਜਦੋਂ Tarn Taran ਦੇ ਵਿੱਚ ਇਹ Encounter ਹੋਇਆ, ਜਿਸ ਦੇ ਵਿੱਚ ਪੁਲਿਸ ਵਾਲਿਆਂ ਨੇ ਆਪਣੇ ਹੀ ਸਾਥੀਆਂ ਨੂੰ ਨਿਸ਼ਾਨਾ ਬਣਾ ਦਿੱਤਾ, ਉਹਨਾਂ ਨੂੰ ਹੀ ਇਸ ਦੇ ਵਿੱਚ ਮਾਰ ਦਿੱਤਾ, ਜਿਸ ਦਾ ਖੁਲਾਸਾ ਹੋਇਆ, ਕੇਸ ਚੱਲਿਆ ਤੇ ਅੱਜ ਤੇਤੀ ਸਾਲਾਂ ਬਾਅਦ ਇਨਸਾਫ ਮਿਲਿਆ ਹੈ।
ਸਰਦਾਰ ਸਰਬਜੀਤ ਸਿੰਘ।
अच्छा, आपके पति थे?
ਹਾਂਜੀ, ਮੇਰਾ ਪਤੀ ਹੈ।
अच्छा, तो अपना क्या हुआ, क्या था उस समय?
ਕਿਆ ਉਹ ਤੁਹਾਡੇ ਸਾਹਮਣੇ ਆ ਗਿਆ ਜੋ ਕੁਛ ਆ ਸਾਹਮਣੇ।
ਹੁਣ ਤੁਸੀਂ ਅੱਜ ਉਮਰ ਕੈਦ ਹੋਈ ਹੈ।
ਉਮਰ ਕੈਦ ਅੱਜ ਸਾਡੇ ਮਨ ਨੂੰ ਸ਼ਾਂਤੀ ਆ ਗਈ ਹੈ।
ਮਨ ਨੂੰ ਸ਼ਾਂਤੀ ਜਿਹੜੇ ਪੰਜ ਪੁਲਿਸ ਵਾਲੇ?
ਮਨ ਨੂੰ ਸ਼ਾਂਤੀ ਆਈ। ਹਾਂਜੀ ਹਾਂਜੀ, ਉਹਨਾਂ ਨੂੰ ਉਮਰ ਕੈਦ ਹੋ ਗਈ, ਸਾਨੂੰ ਸ਼ਾਂਤੀ ਆ ਗਈ ਸਾਡੇ ਮਨ।
ਠੀਕ ਹੈ ਭਾਜੀ, ਤੁਸੀਂ ਨਾਲ ਹੀ ਹੋ?
ਹਾਂਜੀ ਹਾਂਜੀ, ਨਾਲ।
ਠੀਕ ਹੈ, ਤੁਸੀਂ ਕਿਤੇ?
ਸਰਬਜੀਤ ਸਿੰਘ ਦੇ।
ਸਰਬਜੀਤ ਸਿੰਘ ਤੁਸੀਂ?
ਬੇਟਾ ਉਹਨਾਂ ਦਾ।
ਮੈਂ ਦੇਸਾ ਸਿੰਘ।
ਕੇਸਰ ਸਿੰਘ ਦੇ ਹੋ, ਠੀਕ ਹੈ।
ਦੇਸਾ ਸਿੰਘ।
ਉਹਨਾਂ ਦੀ ਵਾਈਫ ਹੋ ਤੁਸੀਂ?
ਮੈਂ ਭੈਣ ਆ।
ਉਹਨਾਂ ਦੀ ਭੈਣ ਹੋ ਤੁਸੀਂ, ਠੀਕ ਹੈ। ਤੁਸੀਂ?
ਭਰਾ ਉਹਨਾਂ ਦੇ ਜੀ, ਦੇਸਾ ਸਿੰਘ ਦੇ।
ਉਹਨਾਂ ਦੇ ਭਰਾ ਹੋ ਤੁਸੀਂ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਤੇ ਇਹ ਸਾਰਾ ਪਰਿਵਾਰ ਹੈ ਜਿਸ ਨੂੰ ਲੈ ਕੇ, ਇਹ ਤੁਹਾਡੇ ਭਰਾ ਸੀਗੇ?
ਹਾਂਜੀ ਹਾਂਜੀ।
ਅੱਛਾ, ਕੀ ਨਾਂ ਸੀਗਾ ਇਹਨਾਂ ਦਾ?
ਦੇਸਾ ਸਿੰਘ ਜੀ, ਦੇਸਾ ਸਿੰਘ ਜੀ, ਦੇਸਾ, ਹਾਂਜੀ।
ਅੱਜ ਜਿਹੜੇ ਤੁਸੀਂ ਹੁਣ ਸੰਤੁਸ਼ਟ ਹੋ, ਕਿਉਂਕਿ ਬਹੁਤ ਲੰਮੀ ਲੜਾਈ?
ਹਾਂਜੀ ਹਾਂਜੀ, ਬਹੁਤ ਸੰਤੁਸ਼ਟ ਹੈ ਜੀ।
ਠੀਕ ਹੈ, ਤੇ ਇਹ ਸਾਰਾ ਪਰਿਵਾਰ ਜੋ ਹੈ ਕਿ ਕੌਣ ਥੇ ਆਪ?
ਛਿੰਦਾ ਸਿੰਘ ਜੀ।
ਅੱਛਾ।
ਪਤੀ ਮੇਰਾ।
ਪਤੀ ਸੀ।
ਹਾਂਜੀ।
ਤੇ ਹੁਣ ਤੁਸੀਂ ਹੋ ਸੰਤੁਸ਼ਟ?
ਹਾਂ, ਖੁਸ਼ ਖੁਸ਼ ਹਾਂ।
ਖੁਸ਼ ਹੋ, ਕਿਉਂਕਿ ਦੋਸ਼ੀ ਕਰਾਰ ਜਿਹੜਾ ਦਿੱਤਾ ਗਿਆ ਸੀ ਤਿੰਨ ਦਿਨ ਪਹਿਲਾਂ,
ਹਾਂਜੀ, ਉਹ ਹੋ ਗਈ ਅੱਜ।
ਉਹ ਅੱਜ ਹੋ ਗਈ ਹੈ।
ਕਰਪਸ਼ਨ ਦੀ, ਜਿਹਨੂੰ ਖੁਦ ਮੁੱਖ ਮੰਤਰੀ ਭਗਵੰਤ ਮਾਨ ਜੀ ਕਹਿੰਦੇ ਹੈ ਕੈਂਸਰ ਹੈ, ਉਸ ਕੈਂਸਰ ਦੀ ਬੂ ਆ ਰਹੀ ਹੈ। ਮੈਂ ਵੀ ਜਿੰਨਾ ਕੁ ਮੈਂ ਸਮਝਦਾ, ਕਿਉਂਕਿ ਮੈਂ ਡਾਕਟਰ ਹੈ ਨਹੀਂ ਉਹਨਾਂ ਵਾਂਗੂ, ਪਰ ਮੈਂ ਦੇਖਿਆ ਵੀ ਸਾਰੇ ਮਸਲੇ ਦੇ ਅੰਦਰ ਕਰਪਸ਼ਨ ਜਿਹੜਾ ਹੈ, ਕਿਉਂਕਿ ਕੁਝ ਦਿਨ ਪਹਿਲਾਂ ਅਕਤੂਬਰ ਪਿਛਲੇ ਚੌਵੀ ਦੇ ਅੰਦਰ ਹੀ ਖੁਦ ਇਹਨਾਂ ਦੀ ਵਿਜੀਲੈਂਸ ਨੇ ਇੱਥੇ ਜੇਈਜ਼ ਦੇ ਉੱਤੇ ਪਰਚੇ ਕੀਤੇ ਆ, ਚਾਰ ਚਾਰ ਕਰੋੜ ਰੁਪਏ ਕੈਸ਼ ਕਢਾ ਕੇ ਉਹ ਆਪਣੇ ਆਪਣੇ ਨਾਲ ਲਈ ਫਿਰਦੇ ਆ।
ਸਾਡੀ ਜਿੱਥੇ ਆ ਆਤਮ ਸਨਮਾਨ ਦੀ, ਸਾਡੇ ਕਾਉਂਸਲਰ ਦੇ ਸਨਮਾਨ ਤੇ ਲੋਕਾਂ ਦੇ ਕੰਮਾਂ ਦੀ ਲੜਾਈ ਹੈ, ਉਹ ਜਾਰੀ ਰਹੂਗੀ ਉਦੋਂ ਤਾਈਂ ਜਦੋਂ ਤਾਈਂ ਆ ਕੇਸ ਜਿਹੜੇ ਕੀਤੇ ਵਿਡਰਾਅ ਨਹੀਂ ਹੁੰਦੇ। ਤੇ ਉਸ ਗੱਲ ਦੀ ਜਿਸ ਤਰੀਕੇ ਨਾਲ ਇਹਨਾਂ ਨੇ ਕਿਹਾ ਵੀ ਤੁਸੀਂ ਜੇ ਇੱਥੇ ਬੈਠੋਗੇ ਤੇ ਤੁਹਾਡੇ ਕੰਮ ਨਹੀਂ ਹੋਣਗੇ, ਤੁਹਾਡੇ ਜੇਈ ਜਿਹੜੇ ਹੈ ਉਹ ਤੁਹਾਡੇ ਟੈਲੀਫੋਨ ਨਹੀਂ ਚੱਕਣਗੇ, ਉਹਨਾਂ ਦੀ ਮੈਂ ਸਮਝਦਾ ਵੀ ਸਰਕਾਰ ਨੂੰ ਮਾਫੀ ਮੰਗਣੀ ਚਾਹੀਦੀ ਹੈ। ਕਾਉਂਸਲਰ ਤੋਂ ਕਾਉਂਸਲਰ ਤੋਂ ਨਾ ਮੰਗਣ ਤੇ ਲੁਧਿਆਣੇ ਦੇ ਜਨਤਾ ਤੋਂ ਜ਼ਰੂਰ ਮਾਫੀ ਮੰਗਣੀ ਚਾਹੀਦੀ ਹੈ। ਤੇ ਇਹਦਾ ਜਿਹੜਾ ਪੱਕਾ ਇਲਾਜ ਹੈ, ਆਹ ਤਾਂ ਹੈ ਇਹਨਾਂ ਦੇ ਵਿਵਹਾਰ ਦਾ ਇਲਾਜ, ਜਿਹੜਾ ਪੱਕਾ ਇਲਾਜ ਹੈ ਉਹਦੇ ਵਾਸਤੇ ਅਸੀਂ ਕੇਂਦਰ ਸਰਕਾਰ ਨੂੰ, ਮੈਂ ਧੀਮਾਨ ਸਾਹਿਬ ਨੂੰ ਰਿਕੁਐਸਟ ਕੀਤੀ ਹੈ, ਦੇਵੀ ਜੀ ਨੂੰ, ਮੈਡਮ ਪੂਨਮ ਜੀ ਨੂੰ, ਸਰੀਨ ਸਾਹਿਬ ਸਾਰੇ ਬੈਠੇ ਹੈ, ਬਿੱਟੂ ਜੀ ਵੀ ਆ ਜਾਣਗੇ, ਸਾਰੇ ਅਸੀਂ ਜਾ ਕੇ ਖੁਦ ਮਿਲ ਕੇ ਟਾਈਮ ਲੈ ਕੇ ਜਾ ਕੇ ਗੱਲ ਵੀ ਕਰਾਂਗੇ। ਪਰ ਇੱਕ ਅਸੀਂ ਐਪਲੀਕੇਸ਼ਨ ਵੀ ਉਹਨਾਂ ਨੂੰ ਲਿਖ ਕੇ ਚਿੱਠੀ ਵੀ ਪਾਵਾਂਗੇ ਵੀ ਲੁਧਿਆਣਾ ਦੇ ਅੰਦਰ ਜੋ ਸਮਾਰਟ ਸਿਟੀ ਦੇ ਪੈਸੇ ਆਏ ਕਰੀਬਨ ਅਠਾਰਾਂ ਸੌ ਕਰੋੜ ਰੁਪਏ, ਉਹਦਾ ਫੌਰੀ ਤੌਰ ਤੇ ਟਾਈਮ ਬਾਉਂਡ ਪੰਦਰਾਂ ਵੀਹ ਦਿਨਾਂ ਦਾ ਮੈਕਸਿਮਮ ਮਹੀਨੇ ਦੇ ਅੰਦਰ ਅੰਦਰ ਉਹਦਾ ਆਡਿਟ ਕਰਾ ਕੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਸਾਹਮਣੇ ਆਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਕਿਉਂ ਜਿਹੜੇ ਹੈ ਮੇਅਰ ਸਾਹਿਬਾ ਇੰਨੇ ਕਿਉਂ ਗਰਮ ਹੋ ਰਹੇ ਹੈ ਛੋਟੀ ਜਿਹੀ ਗੱਲ ਵਾਸਤੇ ਜਿਹੜੇ ਲੋਕ ਆਪਣਾ ਜਵਾਬ ਮੰਗਦੇ ਹੈ। ਤੇ ਇਸ ਨੂੰ ਲੈ ਕੇ ਅੱਜ ਸਾਡੇ ਵਰਕਰ ਸਾਥੀ ਤੇ ਜਿਹੜੇ ਪਬਲਿਕ, ਆਮ ਪਬਲਿਕ ਜਿਹੜੀ ਆ ਕੇ ਰਾਤ ਨੂੰ ਇੱਥੇ ਦਿਨੇ ਚਾਰ ਦਿਨਾਂ ਤੋਂ ਧਰਨਾ ਲਾ ਰਹੇ ਹੈ, ਮੈਂ ਸਾਰਿਆਂ ਦਾ ਆਭਾਰੀ ਵੀ ਹਾਂ ਤੇ ਮੈਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਆਹ ਮਸਲਾ ਸਿਰਫ ਇੱਕ ਬੀਜੇਪੀ ਦੇ ਕਾਉਂਸਲਰਸ ਦੇ ਸਨਮਾਨ ਦਾ ਨਹੀਂ, ਆਹ ਲੁਧਿਆਣੇ ਦੇ ਅੰਦਰ ਕੰਮਾਂ ਦੇ ਉੱਤੇ ਪਹਿਰਾ ਦੇਣ ਦੀ ਲੋੜ ਹੈ। ਉਹਦੇ ਵਾਸਤੇ ਸਾਰੇ ਅਸੀਂ ਮਿਲ ਜੁਲ ਕੇ ਤੇ ਇੱਕ ਸੰਦੇਸ਼ ਜਾਊਗਾ ਪੂਰੇ ਪੰਜਾਬ ਦੇ ਅੰਦਰ ਵੀ ਲੋਕਤੰਤਰ ਦੇ ਅੰਦਰ ਅਹੰਕਾਰ ਨਹੀਂ ਚੱਲ ਸਕਦਾ। ਇਹਦੇ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਸਭ। Thank you.
Sir, Jakhar ਸਾਹਿਬ, ਇਹ ਧਰਨਾ ਹਜੇ ਤੱਕ ਜਾਰੀ ਹੋਊਗਾ? ਇਹ ਮਾਫੀ ਮੰਗਾਉਣਾ ਚਾਹੁੰਦੇ ਮੈਂ ਇਹ ਮੁੱਦਾ ਖਤਮ ਕਿੱਥੇ ਹੋਣਾ?
ਦੇਖੋ, ਮੁੱਦਾ ਸਭ ਤੋਂ ਪਹਿਲਾਂ ਚਾਹੀਦਾ ਜੀ, ਪਹਿਲਾਂ ਤਾਂ ਕੇਸ ਵਿਡਰਾਅ ਕੀਤਾ ਕਰ, ਜਿਹੜਾ ਕੈਂਸਲ ਕੀਤਾ ਜਾਵੇ ਜਿਹੜਾ ਕੇਸ ਕੀਤਾ ਹੈ। ਤੇ ਆ ਮਾਫੀ ਹੈ, ਅਸੀਂ ਨਹੀਂ ਕਹਿੰਦੇ ਵੀ ਆ ਕੇ ਤੁਸੀਂ ਪੂਨਮ ਜੀ ਤੋਂ ਮਾਫੀ ਮੰਗੋ ਜਾਂ ਧੀਮਾਨ ਸਾਹਿਬ ਤੋਂ ਮਾਫੀ ਮੰਗੋ, ਜਨਤਾ ਤੋਂ ਮਾਫੀ ਮੰਗੋ ਸਭ। ਇਹ ਕੋਈ ਆਪਣੇ ਕੰਮ ਵਾਸਤੇ ਨਹੀਂ ਉੱਥੇ ਗਏ ਸੀ, ਸਾਡੇ ਕਾਉਂਸਲਰ ਸਾਹਿਬਾਨ ਕੋਈ ਆਪਣੇ ਕੰਮਾਂ ਵਾਸਤੇ ਨਹੀਂ ਗਏ ਸੀਗੇ, ਉਹ ਉੱਥੇ ਗਏ ਸੀਗੇ ਲੋਕਾਂ ਦੇ ਕੰਮਾਂ ਵਾਸਤੇ ਵੀ ਉੱਥੇ ਜਿਹੜਾ ਨਾ ਪਾਣੀ ਗੋਡੇ ਗੋਡੇ ਖੜਾ ਹੈ, ਕੋਈ ਸੀਵਰ ਨਹੀਂ ਚੱਲ ਰਿਹਾ, ਕੋਈ ਉੱਥੇ ਫੋਗਿੰਗ ਵਾਲੀ ਮਸ਼ੀਨਸ ਨਹੀਂ ਜਾ ਰਹੀਆਂ, ਕੋਈ ਲਾਈਟਾਂ ਨਹੀਂ ਚੱਲ ਰਹੀਆਂ, ਜਿਹੜੀ ਨਾਰਮਲ ਜਿਹੜਾ ਕੰਮ ਹੈ ਮਿਊਨਿਸਪਲ ਕਾਰਪੋਰੇਸ਼ਨ ਦਾ, ਉਹ ਕੰਮ ਜਿਹੜੇ ਰੁਕੇ। ਆ ਤਾਂ ਲੋਕਾਂ ਨੂੰ ਜਾਗਰੂਕ ਕਰਨਾ ਜਾਗਰੂਕ ਕਰਨਾ ਪਊਗਾ ਸਾਨੂੰ, ਤੇ ਉਹ ਅਸੀਂ ਕਰਕੇ ਚਾਹੇ ਇਹ ਧਰਨੇ ਹੈ, ਪ੍ਰਦਰਸ਼ਨ ਹੈ, ਸਾਰਿਆਂ ਨੂੰ ਅਸੀਂ ਤਗੜੇ ਹੋ ਕੇ ਇਹਦੇ ਵਾਸਤੇ ਲੱਗੇ ਕਰ ਰਹੇ ਸੀ। ਆਲਰੇਡੀ ਆ ਧੀਮਾਨ ਸਾਹਿਬ ਨੇ ਅੰਦਰ ਵੀ ਦੱਸਿਆ ਕਿ ਅਸੀਂ ਕੱਲ੍ਹ ਤੋਂ ਵਾਰਡ ਵਾਈਜ਼ ਵੀ ਜਿੱਥੇ ਜਿੱਥੇ ਆ ਪ੍ਰੋਬਲਮਸ ਆ ਰਹੀਆਂ ਉੱਥੇ ਚੌਕਾਂ ਤੇ ਬੈਠ ਕੇ ਸਾਰੇ ਧਰਨੇ ਪ੍ਰਦਰਸ਼ਨ ਸਾਰਾ ਕੁਝ ਹੀ ਹੋਊਗਾ। ਡੈਮੋਕ੍ਰੇਸੀ ਦਾ ਹੀ ਤਰੀਕਾ ਸਭ।
ਔਰ ਡੈਮੋਕ੍ਰੇਸੀ ਦੇ ਲੋਕਾਂ ਦੀ ਜਦੋਂ ਆਵਾਜ਼ ਨਿਕਲੀ ਸਾਹਿਬ, ਚਾਹੇ ਕਿੰਨੇ ਅਹੰਕਾਰੀ ਸਰਕਾਰ ਹੋਵੇ, ਚਾਹੇ ਕਿੰਨੇ ਹੈਲੀਕਾਪਟਰਾਂ 'ਚ ਤੁਰੇ ਫਿਰਦੇ ਰਹਿਣ, ਉਹਨਾਂ ਨੂੰ ਤਾਂ ਸੜਕਾਂ ਭੁੱਲ ਗਈਆਂ ਭਗਵੰਤ ਮਾਨ ਜੀ ਨੂੰ, ਕਿਉਂਕਿ ਉਹ ਉਡਨ ਖਟੋਲਾ ਉਹਨਾਂ ਦੇ ਹੱਥ ਆਇਆ, ਚੜ੍ਹੇ ਫਿਰਦੇ ਸਾਰੇ ਦਿਨ। ਤੇ ਸੜਕਾਂ ਵਾਲਾ ਜਦੋਂ ਲੋਕ ਕਹਿਣਗੇ, ਉਹਦੇ ਬਾਅਦ ਉਹਨਾਂ ਨੂੰ ਵੀ ਯਾਦ ਆਊਗਾ।
ਡਾਕਟਰ ਸਾਹਿਬ ਨੇ ਕਰਪਸ਼ਨ ਕੈਂਸਰ ਦੀ ਗੱਲ ਕੀਤੀ ਹੈ ਤੇ ਇੱਕ ਜੀਰੋ ਦੇ ਉੱਪਰ ਖੁਦ ਈਡੀ ਦਾ ਮਾਮਲਾ ਸੀ, ਅੱਠ ਵਿੱਚ ਮਾਮਲਾ ਦਰਜ ਕੀਤਾ। ਅ, ਉਹੀ ਰਿਤੇਸ਼ ਏਜੰਸੀ ਦਾ ਮਾਮਲਾ, ਲੈਂਡ ਪੂਲਿੰਗ ਦਾ ਵੀ ਮਾਮਲਾ ਸਾਹਮਣੇ ਆਇਆ ਸੀ, ਉਹਦੇ ਮਾ- ਮੰਤਰੀ ਦੇ ਉੱਪਰ ਖੁਦ ਮਾਮਲਾ ਸਾਹਮਣੇ ਆਇਆ ਸੀ।
ਦੇਖੋ ਸਾਹਿਬ, ਮੈਂ ਤਾਂ ਇੰਨਾ ਕਹੂੰਗਾ ਵੀ ਜੇ ਲੋਕ ਆਵਾਜ਼ ਉਠਾਣਗੇ ਤਾਂ ਉਹਦਾ ਅਸਰ ਤਾਂ ਹੁੰਦਾ ਸਰ। ਮੈਂ ਤਾਂ ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ ਹੀ ਕੀਤੀ ਸੀ, ਇੰਨੇ 'ਚ ਉਹਨਾਂ ਨੂੰ ਆਪਣੀ ਡਿਊਟੀਆਂ ਯਾਦ ਆ ਗਈ ਵੀ ਮੈਂ ਤਾਂ ਜਨਤਾ ਦੀ ਸੇਵਾ ਵਾਸਤੇ ਮੰਤਰੀ ਬਣਿਆ। ਮਹੀਨੇ ਯਾਦ ਨਹੀਂ ਆਇਆ ਉਹਨਾਂ ਨੂੰ, ਕੱਲ ਇੱਕ ਮਾੜੀ ਜਿਹੀ ਪ੍ਰੈਸ ਕਾਨਫਰੰਸ 'ਚ ਉਹਨਾਂ ਨੂੰ ਯਾਦ ਆ ਗਿਆ। ਪਰ ਮੈਂ ਤੁਹਾਡੇ ਰਾਹੀਂ, ਦੇਖੋ, ਮੈਂ ਉਹਨਾਂ ਨੂੰ ਬੜਾ ਅੱਛਾ ਨੇਕ ਇਨਸਾਨ ਸਮਝਦਾ, ਮੇਰੀ ਜਿਹੜੀ ਮੁਲਾਕਾਤ ਹੈ, ਬੜੇ ਨੇਕ ਇਨਸਾਨ ਹੈ, ਪਰ ਮੈਂ ਤੁਹਾਡੇ ਰਾਹੀਂ ਪੁੱਛਣਾ ਚਾਹੂੰਗਾ ਜਾਂ।